ਹੋਰ ਲਿਆ ਦੋ ਸਰੋਪਾ। ਸੋ ਨਿਹਾਲ। ਮਹਿੰਦਰ ਸਿੰਘ ਜੀ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਇਹਨਾਂ ਬੱਚਿਆਂ ਦੇ ਨਾਲ ਸਹਿਯੋਗ ਨਾਲ ਅਸੀਂ ਵੀ ਬੜੇ ਖੁਸ਼ ਹਾਂ ਔਰ ਦਾਤਾ ਤੋਂ ਗੁਜ਼ਾਰਿਸ਼ ਕਰਦੇ ਹਾਂ ਸਰਕਾਰਾਂ ਨੂੰ ਕਿ ਇਹਨਾਂ ਨੂੰ ਪਰਬਲ ਕਰਿਓ ਔਰ ਪੂਰੀ
ਠੀਕ ਹੈ।
ਬਾਬਾ ਜੀ ਦਾ। ਖਾਰੀ ਜੇ ਇਹਨਾਂ ਦਾ ਟਰਸਟ ਵੱਲੋਂ ਔਰ ਉਹਨਾਂ ਦਾ ਸਮੂਹ ਸੰਗਤਾਂ ਵੱਲੋਂ ਦੇ ਟਰਸਟ ਦੇ ਸਾਰੇ ਮੈਂਬਰ ਵੱਲੋਂ ਇਹ ਕੈਂਪ ਕਮਲਜੀਤ ਸਿੰਘ ਔਰ ਮਹਿੰਦਰ ਸਿੰਘ ਜੀ ਨੇ ਪੂਰੀ ਸਹਿਯੋਗ ਦੇ ਕੇ ਇਹ ਕੈਂਪ ਲਵਾਏ ਔਰ ਹਾਜੀ ਅਲੀ ਦਰਬਾਰ ਵਾਸਤੇ, ਔਰ ਨਰਿੰਦਰ ਕੁਮਾਰ ਜੀ, ਡਾਕਟਰ ਨਰਿੰਦਰ ਕੁਮਾਰ ਜੀ ਨੇ ਪੂਰੀ ਸੰਗਤਾਂ ਨੂੰ ਚੈੱਕਅਪ ਕਰਕੇ ਦਵਾਈਆਂ ਲੋੜਵੰਦਾਂ ਨੂੰ ਉਪਯੋਗ ਕੀਤੇ, ਦਿੱਤੇ ਉਹਨਾਂ ਨੂੰ ਸਾਰੇ ਦਵਾਈਆਂ, ਔਰ ਅੱਛੀ ਤਰੀਕੇ ਨਾਲ ਇਹ ਕੈਂਪ ਜੋ ਹੈ ਪੂਰੀ ਲਾਭ ਉਠਾਉਣ ਵਾਲੇ ਲਾਭ ਉਠਾ ਕੇ ਗਏ। ਔਰ ਅਸੀਂ ਸਮੂਹ ਨੂੰ, ਸੰਗਤਾਂ ਨੂੰ ਵੀ ਕਹਿੰਦੇ ਹਾਂ, ਮਹੱਲੇ ਵਾਸੀਆਂ ਨੂੰ ਵੀ ਕਹਿੰਦੇ ਹਾਂ ਕਿ ਤੁਸੀਂ ਪੂਰੀ ਇਸ ਸੰਸਥਾ ਨਾਲ ਸਹਿਯੋਗ ਦਿਓ ਔਰ ਸਹਿਯੋਗ ਲਿਓ ਔਰ ਤੁਸੀਂ ਇਸ ਆਸਥਾ ਦਾ ਪੂਰਾ ਲੁਤਫ ਉਠਾਓ, ਤਾਂ ਕਿ ਤੁਹਾਡੇ ਨਾਲ ਹੀ, ਸੰਗਤਾਂ ਨਾਲ ਹੀ, ਸਹਿਯੋਗ ਨਾਲ ਹੀ ਆਸਥਾ ਚੱਲਦਾ ਹੈ। ਔਰ ਲੋੜਵੰਦਾਂ ਨੂੰ ਜੋ ਵੀ ਜ਼ਰੂਰਤ ਹੋ ਦਵਾਈਆਂ ਦੀ, ਉਹ ਦੇਣ ਵਾਸਤੇ ਅਸੀਂ ਜ਼ਰੂਰ ਪੂਰੀ ਉਪਯੋਗ ਕਰਾਂਗੇ ਕਿ ਹਰੇਕ ਨੂੰ ਹਰ ਤਰ੍ਹਾਂ ਸੇ ਦਵਾਈ ਮਿਲੇ ਔਰ ਇਸ ਆਸਥਾ ਨਾਲ ਜੁੜੇ ਰਹਿਣ ਬੱਚੇ। ਇਹ ਜਿਹੜੇ ਆਏ ਹਨ, ਆਪ ਵੀ ਤੁਹਾਡੇ ਰੂਪ ਗਰੋਵਰ, ਮੋਨਾ ਗਰੋਵਰ ਨੇ ਵੀ ਸਾਥ ਦਿੱਤੇ ਪੂਰਾ ਔਰ ਪੂਰੀ ਇਸ ਦਰਬਾਰ ਦਾ ਓਮਪ੍ਰੀਤ ਸਿੰਘ, ਵਰਿੰਦਰ ਸਿੰਘ ਚੇਅਰਮੈਨ, ਇਹ ਸਾਰੇ ਮਿਲ ਕੇ ਪੂਰੀ ਸਹਿਯੋਗ, ਇੰਦਰਜੀਤ ਕੌਰ ਜੋ ਪਾਰਲਰ ਦੇ ਕੰਮ ਕਰਦੇ ਹਨ, ਉਹਨਾਂ ਵੀ ਪੂਰਾ ਸਹਿਯੋਗ ਦਿੱਤਾ ਹੈ। ਔਰ ਖਾਸ ਕਰਕੇ ਕਮਲਜੀਤ ਸਿੰਘ ਦੀ ਅਸੀਂ ਪੂਰੇ ਧੰਨਵਾਦੀ ਹਾਂ ਕਿ ਇਸ ਦਰਬਾਰ ਨਾਲ ਜੁੜ ਕੇ ਪੂਰੀ ਸਹਿਯੋਗ ਦਿੰਦੇ ਪਏ। ਇਸੇ ਤਰ੍ਹਾਂ ਕਮਲਜੀਤ ਸਿੰਘ ਔਰ ਮਹਿੰਦਰ ਸਿੰਘ ਪ੍ਰੈਸ ਰਿਪੋਰਟਰ ਹਨ, ਇਹਨਾਂ ਨੇ ਪੂਰੀ ਸਹਿਯੋਗ ਦੇਣਗੇ ਔਰ ਪੂਰਾ ਅਸੀਂ ਵੀ ਵਾਅਦਾ ਕਰਦੇ ਹਾਂ ਕਿ ਜੋ ਇਹ ਅਸਥਾ ਨਾਲ।
ਸਤਿ ਸ਼੍ਰੀ ਅਕਾਲ ਜੀ, ਮੈਂ ਮੋਨਾ ਗਰੋਵਰ। ਅੱਜ ਇਹ ਬੀਬੀ ਮਹਿੰਦਰ ਜੀ ਕੋਲੋਂ ਵੱਲੋਂ ਜੀ ਅੱਜ ਇੱਥੇ ਫ੍ਰੀ ਕੈਂਪ ਲਗਾਇਆ ਗਿਆ ਹੈ, ਜਿ- ਜਿਹਦੇ ਵਿੱਚ ਕਿ ਸਾਡੇ ਡਾਕਟਰ ਸਾਹਿਬ ਨਰਿੰਦਰ ਕੁਮਾਰ ਜੀ ਆਏ ਨੇ ਤੇ ਨਾਲ ਸਾਡੇ ਪ੍ਰੈਸ ਦੇ ਅ, ਕਵਲਜੀਤ ਸਰ ਤੇ ਸਾਡੇ ਮਹਿੰਦਰ ਸਿੰਘ ਜੀ, ਜੋ ਕਿ ਸਾਡੇ ਪ੍ਰੈਜ਼ੀਡੈਂਟ ਨੇ। ਅ, ਸਭ ਤੋਂ ਪਹਿਲਾਂ ਮੈਂ ਇਹਨਾਂ ਦਾ ਅ, ਧੰਨਵਾਦ ਕਰਨੀ ਆ ਕਿ ਜਿਨ੍ਹਾਂ ਨੇ ਆਪਣਾ ਕੀਮਤੀ ਟਾਈਮ ਕੱਢਿਆ ਤੇ ਇਸ ਕੈਂਪ ਦੇ ਵਾਸਤੇ ਉਹ ਆਏ। ਨੰਬਰ ਦੋ, ਮੈਂ ਅ, ਡਾਕਟਰ ਨਰਿੰਦਰ ਸਿੰਘ ਜੀ ਵੱਲੋਂ, ਨਰਿੰਦਰ ਕੁਮਾਰ ਜੀ ਵੱਲੋਂ ਇਹ ਗੱਲ ਕਰਾਂਗੀ ਕਿ ਜਿਨ੍ਹਾਂ ਨੇ ਕਿ ਸਮਾਜ ਸੇਵਾ ਦੇ ਵਾਸਤੇ ਸਮਾਜ ਕਲਿਆਣ ਦੇ ਉੱਪਰ ਇੱਕ ਕਿਤਾਬ ਲਿਖੀ ਤੇ ਨਾਲੇ ਉਹਨਾਂ ਨੇ ਛੇ ਕਿਤਾਬਾਂ ਹੈਲਥ ਦੇ ਉੱਪਰ ਵੀ ਲਿਖੀਆਂ। ਅੱਜ ਵੀ ਉਹਨਾਂ ਦੀ ਗੱਲ ਦੇ ਵਿੱਚੋਂ ਇਹ ਗੱਲ ਸੁਣ ਕੇ ਮੈਨੂੰ ਬਹੁਤ ਖੁਸ਼ੀ ਹੋਈ ਹੈ ਕਿ ਉਹ ਮਤਲਬ ਕਿ ਬੱਚਿਆਂ ਨੂੰ, ਲੇਡੀਜ਼ ਨੂੰ, ਬੱਚਿਆਂ ਨੂੰ, ਕਿ ਜਿਹੜੇ ਬੱਚੇ ਅਠਾਰਾਂ ਸਾਲ ਤੋਂ ਉੱਪਰ ਹਨ, ਕਿ ਜੋ ਇਹਨਾਂ ਦੀ ਗੱਲ ਨੂੰ ਫੋਲੋ ਕਰ ਸਕਦੇ ਹਨ, ਉਹ ਨਾਲ ਉਹ ਜੈਂਟਸ, ਉਹ ਲੇਡੀਜ਼ ਕਿ ਜਿਨ੍ਹਾਂ ਕੋਲ ਕੋਈ ਵੀ ਕਿੱਤਾ ਨਹੀਂ, ਜੋ ਕਿ ਘਰ ਬਹਿ ਕੇ ਬੈਠੀ ਹੋਈਆਂ, ਜਿਨ੍ਹਾਂ ਕੋਲ ਕਮਾਈ ਕਰਨ ਦਾ ਕੋਈ ਵੀ ਸਾਧਨ ਨਹੀਂ ਹੈ, ਤੇ ਡਾਕਟਰ ਸਾਹਿਬ ਉਹਨਾਂ ਵਾਸਤੇ ਮ- ਅ, ਡਾਕਟਰ ਸਾਹਿਬ ਉਹਨਾਂ ਨੂੰ ਆਪਣੇ ਕਲੀਨਿਕ ਤੇ ਬੁਲਾ ਕੇ ਜਾਂ ਜਿੱਥੇ ਵੀ ਉਹਨਾਂ ਨੇ ਕਲਾਸਿਸ ਦੇਣੀਆਂ ਹੈ, ਉਹ ਲੇਡੀਜ਼ ਨੂੰ ਬੁਲਾ ਕੇ ਉੱਥੇ ਕਲਾਸਾਂ ਦੇਣਗੇ, ਤਾਂ ਕਿ ਉਹ ਕੱਲ੍ਹ ਨੂੰ ਆਪਣੀਆਂ ਡਾਕਟਰੀ ਦੀ ਇਹ ਪੜ੍ਹਾਈ ਕਰਕੇ ਉਹਨਾਂ ਕੋਲੋਂ ਤੇ ਆਪਣੇ ਕਲੀਨਿਕ ਵਗੈਰਾ ਖੋਲ੍ਹ ਸਕਣ, ਚਾਹੇ ਆਪਣੇ ਘਰ ਦੇ ਵਿੱਚ ਉਹ ਕੰਮ ਕਰਨ, ਜਿੱਥੇ ਕਿ ਉਹਨਾਂ ਦਾ ਇੱਕ ਰੁਜ਼ਗਾਰ ਦਾ ਅ, ਰੁਜ਼ਗਾਰ ਦਾ ਸਾਧਨ ਬਣ ਜਾਏਗਾ ਤੇ ਇਹਦੇ ਨਾਲ।
ਜੋ ਬੀਬੀ ਮਹਿੰਦਰ ਕੌਰ ਜੀ, ਗੱਦੀ ਨਸ਼ੀਨ ਬਾਬਾ ਹਜ਼ਰਤ ਦਰਬਾਰ ਦੇ ਵਿੱਚ ਅੱਜ ਅਸੀਂ ਫ੍ਰੀ ਕੈਂਪ ਲਗਾਇਆ। ਮੇਰਾ ਨਾਮ ਡਾਕਟਰ ਨਰਿੰਦਰ ਕੁਮਾਰ ਹੈ। ਮੈਂ D H M S M D, homeopathic physician, charitable ਸੰਸਥਾਵਾਂ ਵਿੱਚ ਮੈਂ ਡਿਊਟੀ ਨਿਭਾ ਰਿਹਾ। ਪਿਛਲੇ ਬੱਤੀ ਸਾਲਾਂ ਤੋਂ ਫ੍ਰੀ ਕੈਂਪਾਂ ਦੀ ਸੇਵਾ ਨਿਭਾ ਰਿਹਾ। ਇਸ ਇਲਾਕੇ ਦੇ ਆਜ਼ਾਦ ਪ੍ਰੈਸ ਦੇ ਕਵਲਜੀਤ ਸਿੰਘ ਅਤੇ ਨਿਊਜ਼ ਚੈਨਲ ਦੇ ਮਹਿੰਦਰ ਸਿੰਘ ਜੀ ਦੀ ਬਦੌਲਤ ਮੈਨੂੰ ਇੱਥੇ ਆਉਣ ਦਾ ਮੌਕਾ ਮਿਲਿਆ। ਬਹੁਤ ਸਾਰੇ ਮਰੀਜ਼ਾਂ ਨੇ ਅੱਜ ਫ੍ਰੀ ਸੇਵਾ ਦਾ ਲਾਭ ਉਠਾਇਆ। ਅੱਗੋਂ ਤੋਂ ਵੀ ਅਸੀਂ ਇਸ ਇਲਾਕੇ ਵਿੱਚ ਕੈਂਪ ਦੀ ਸੇਵਾ ਨਿਭਾਵਾਂਗੇ। ਪੁਰਾਣੇ ਰੋਗ, ਹਰਨੀਆਂ, ਪ੍ਰੋਸਟੇਟਾਈਟਸ, ਬਵਾਸੀਰ, ਟੌਂਸਲ, ਚਮੜੀ ਰੋਗ, ਅਲਰਜੀ, ਪੁਰਾਣੇ ਰੋਗਾਂ ਦੇ ਅਸੀਂ ਜੜ੍ਹ ਤੋਂ ਖਤਮ ਕਰਨ ਵਾਸਤੇ ਹੋਮੋਪੈਥਿਕ ਦਵਾਈਆਂ ਦੀ ਸੇਵਾ ਕਰਦੇ ਰਹਾਂਗੇ।